ਦੋਸਤੋ, Diljit dosanjh ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈਆਂ ਦੇ ਰਹੀਆਂ ਨੇ। Diljit dosanjh ਦਾ ਨਵਾਂ ਗਾਣਾ ਰਿਲੀਜ਼ ਹੁੰਦਾ ਹੈ, ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਵੇਗਾ ਕੁਫਰ, ਅਤੇ ਉਸ ਵੀਡੀਓ ਦੇ ਵਿੱਚ ਤੁਸੀਂ ਜੋ ਕੁਝ ਆ ਉਹ ਵੀ ਦੇਖਿਆ ਹੋਵੇਗਾ ਅਤੇ Diljit dosanjh ਦਾ ਵਿਰੋਧ ਕੀਤਾ ਜਾ ਰਿਹਾ ਹੈ। ਵਿਰੋਧ ਕਿਸ ਨੇ ਕੀਤਾ ਹੈ, ਆਓ ਤੁਹਾਨੂੰ ਦੱਸਦੇ ਹਾਂ। ਗਿਆਨੀ ਬੂਟਾ ਸਿੰਘ ਜੀ ਨੇ ਵਿਰੋਧ ਕੀਤਾ ਹੈ ਅਤੇ ਇੱਕ ਵੀਡੀਓ ਸਾਂਝਾ ਕੀਤੀ ਹੈ Diljit dosanjh ਦੇ ਬਾਰੇ। ਪਹਿਲਾਂ ਤੁਸੀਂ ਗਿਆਨੀ ਬੂਟਾ ਸਿੰਘ ਦੀ ਇਹ ਵੀਡੀਓ ਜ਼ਰੂਰ ਦੇਖੋ।
ਜਿਹੜੇ ਕਹਿੰਦੇ ਸੀ ਨਾ ਕਿ Diljit dosanjh ਜਦੋਂ ਫਿਲਮ ਦੇ ਸ਼ੂਟ ਤੇ ਹੁੰਦਾ ਹੈ, ਉਹ ਚੌਪਈ ਦਾ ਪਾਠ ਕਰਦਾ ਹੈ, ਉਹ ਸਿਮਰਨ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਹੈ। ਉਹਦਾ ਇੱਕ ਗਾਣਾ ਆਇਆ ਕੁਫਰ, ਜਿਹਦੇ ਵਿੱਚ ਜੰਨਤ ਦੇ ਦਰਵਾਜ਼ੇ ਤੇਰੇ ਸਾਹਮਣੇ ਕੱਖ ਨਹੀਂ ਕੁੜੀਏ, ਤੂੰ ਯੋਗਾ ਕਰਦੀ ਹੈ, ਤੈਨੂੰ ਮੁੜਕਾ ਆਉਂਦਾ। ਸਾਰੀ ਵੀਡੀਓ ਸੁਣ ਲਿਓ ਜੀ, ਫਿਰ ਦੱਸਿਓ ਬਾਅਦ ਵਿੱਚ ਵੀ ਇਹ ਉਹੀ ਪੱਗ ਵਾਲਾ Diljit dosanjh ਹੈ। ਜੇ ਕਿਸੇ ਮਾਤੜ ਦੇ ਸਿਰ ਤੇ ਪੱਗ ਹੁੰਦੀ ਨਾ, ਤੁਸੀਂ ਛਿੱਤਰ ਮਾਰਨੇ ਸੀ, ਤਾਨੇ ਮਾਰ ਮਾਰ ਕੇ ਮਾਰ ਦੇਣਾ ਸੀ। ਹੁਣ Diljit dosanjh ਨੂੰ ਕਹੋ ਵੀ ਪੱਗ ਬੰਨ੍ਹ ਕੇ ਇਹ ਗੰਦੀ ਕਰਤੂਤ ਕਿਉਂ ਕੀਤੀ, ਇਹ ਗਾਣਾ ਕਿਉਂ ਕੱਢਿਆ, ਇੰਨੀ ਗੰਦਗੀ ਉਹ ਵੀਡੀਓ ਦੇ ਵਿੱਚ ਕਿਉਂ ਪਾਈ, ਕੋਈ ਕਹਿ ਸਕਦਾ?
ਤਾਂ ਤੁਸੀਂ ਵੇਖ ਹੀ ਲਈ ਆ ਵੀਡੀਓ ਗਿਆਨੀ ਬੂਟਾ ਸਿੰਘ ਜੀ ਦੀ। ਤੁਹਾਨੂੰ ਕੀ ਲੱਗਦਾ ਆ, ਇੱਥੇ Diljit dosanjh ਸਹੀ ਆ ਜਾਂ ਫਿਰ ਗਿਆਨੀ ਬੂਟਾ ਸਿੰਘ ਜੀ ਸਹੀ ਬੋਲ ਰਹੇ ਨੇ ਕਿ Diljit dosanjh ਦੀ ਵੀਡੀਓ ਦੇ ਵਿੱਚ Diljit dosanjh ਨੇ ਜੋ ਕੁਝ ਕੀਤਾ ਆ ਉਹ ਸਹੀ ਆ? ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਰਿਲੇਟਡ ਅਪਡੇਟਸ ਦੇ ਲਈ। ਧੰਨਵਾਦ।